ਜਦੋਂ ਆਪਾਂ ਇਹਨੂੰ ਘਟਾਉਣੇ ਆ ਤਾਂ ਆਪਣੇ ਕੋਲੇ 1131.16 ਇੰਨੇ ਰੁਪਏ ਰਹਿ ਜਾਂਦੇ ਆ ਇੱਕ ਗੱਟੇ ਦਾ ਰੇਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਕਣਕ ਦਾ ਸੀਜ਼ਨ ਚੱਲੀ ਜਾਂਦਾ ਗਾ ਤੇ ਆਪਾਂ ਕਣਕ ਮੰਡੀ ਦੇ ਵਿੱਚ ਲਾ ਕੇ ਆਉਣੇ ਆ ਤੇ ਆਪਾਂ ਉੱਥੇ ਜਾ ਕੇ ਆਪਾਂ ਨੂੰ ਕਈ ਵਾਰੀ ਇਹ ਨਹੀਂ ਪਤਾ ਲੱਗਦਾ ਵੀ ਆਪਣੀ ਜਿਹੜੀ ਕਣਕ ਆ ਉਹ ਕਿੰਨੇ ਰੁਪਈਆਂ ਦੀ ਹੋਊਗੀ। ਆਪਾਂ ਤੁਹਾਨੂੰ ਸਾਰਾ ਹਿਸਾਬ ਦੱਸਾਂਗੇ ਅੱਜ ਵੀ ਤੁਸੀਂ ਆਪਣੀ ਕਣਕ ਦਾ ਹਿਸਾਬ ਆ ਜਿਹੜਾ ਉਹ ਘਰੇ ਬਹਿ ਕੇ ਕਿਵੇਂ ਕਰ ਸਕਦੇ ਹੋ, ਹਨਾ। ਜਿਹੜਾ ਰੇਟ ਚੱਲੀ ਜਾਂਦਾ ਜਿਹੜਾ ਕਣਕ ਦਾ ਇਸ ਵਾਰ ਜਿਹੜਾ ਹੈਗਾ 2275 ਰੁਪਏ, ਇਹ ਕੁਆਂਟਲ ਦਾ ਰੇਟ ਆ, ਜਾਣੀ ਕਿ 100 ਕਿਲੋ ਦਾ 2275 ਰੁਪਏ ਰੇਟ ਹੈ। ਭਰਤੀ ਜਿਹੜੀ ਹੈਗੀ ਹੈ ਇਸ ਵਾਰ ਗੱਟੇ ਦੀ ਉਹ ਹੈਗੀ ਆ ਜੀ 50 ਕਿਲੋ ਦੀ, ਤੇ ਜੇ ਆਪਾਂ 1 ਕਿਲੋ ਕਣਕ ਦਾ ਰੇਟ ਕੱਢੀਏ ਤਾਂ 22.75 ਰੁਪਏ, ਇਹ ਜਿਹੜਾ ਹੈਗਾ 1 ਕਿਲੋ ਕਣਕ ਦਾ ਰੇਟ ਆ ਗਿਆ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਪਤਾ ਕਰ ਲਿਓ, ਪਹਿਲਾਂ 2275 ਰੁਪਏ ਆਪਣਾ ਰੇਟ ਹੈ, ਭਰਤੀ 50 ਕਿਲੋ ਦੀ ਗੱਟੇ ਦੀ ਹੈ, ਫਿਰ 22.75 1 ਕਿਲੋ ਕਣਕ ਦਾ ਰੇਟ ਹੈ ਇਹ। ਫਿਰ ਆ ਜਾਂਦਾ ਜੀ ਇੱਕ ਗੱਟੇ ਦਾ ਰੇਟ। ਜੇ ਹੁਣ ਆਪਾਂ ਕਹਿਣਾ ਹੋਵੇ 50 ਕਿਲੋ ਦੀ ਭਰਤੀ ਆ ਤਾਂ ਇੱਕ ਗੱਟੇ ਦਾ ਰੇਟ ਕਿੰਨਾ ਹੋ ਗਿਆ, ਤਾਂ 22.75 ਗੁਣਾ 50, ਯਾਨੀ ਕਿ 50 ਕਿਲੋ ਦੀ ਉਹ ਭਰਤੀ ਆ, 1137.5 ਇਹ ਆਪਣੇ ਇੱਕ ਗੱਟੇ ਦਾ ਰੇਟ ਆ ਗਿਆ ਜੀ, 1137.5 ਇਹ ਇੱਕ ਗੱਟੇ ਦਾ ਰੇਟ ਹੈ। ਜੇ ਮੰਨ ਲਓ ਹੁਣ ਆਪਾਂ 130 ਗੱਟੇ ਹੋਏ ਆਪਣੇ, ਆਪਾਂ ਇੱਕ ਮੰਨ ਕੇ ਚੱਲਦੇ ਹਾਂ ਵੀ 130 ਗੱਟੇ ਹੋਏ ਆ, ਤਾਂ ਗੁਣਾ ਆਪਾਂ ਉਹਦੇ ਨਾਲ ਕਿਹਦੇ ਨਾਲ ਕਰਨੀ ਆ, 1137.5 ਦੇ ਨਾਲ, ਤਾਂ ਜਿਹੜੀ ਆਪਣੇ ਕੋਲੇ ਰਕਮ ਆ ਜੂਗੀ ਆ ਸਾਰੀ 1,47,875 ਰੁਪਏ ਦੀ ਆਪਣੀ ਜਾਣੀ ਕਿ ਕਣਕ ਹੋ ਗਈ, ਠੀਕ ਹੈ ਜੀ। ਇਹ ਮੋਟਾ ਮੋਟਾ ਹਿਸਾਬ ਆ ਗਿਆ। ਇਹਦੇ ਵਿੱਚੋਂ ਕੁਛ ਕੁ ਜਿਹੜੀਆਂ ਚੀਜ਼ਾਂ ਆਪਣੇ ਤੋਂ ਕੱਟੀਆਂ ਜਾਂਦੀਆਂ ਨੇ, ਜਿਹੜੇ ਕਿ ਆਪਣੇ ਭਰਾ ਕੰਮ ਕਰਦੇ ਆ, ਹਨਾ, ਕੋਈ ਲਹਾਈ ਦਾ ਕੰਮ ਕਰਦਾ, ਕੋਈ ਸਫਾਈ ਦਾ ਕੰਮ ਕਰਦਾ ਹੈਗਾ। ਜਿਹੜੀ ਆਪਣੀ ਕਣਕ ਆਪਾਂ ਉੱਥੇ ਲਹਾਉਣੇ ਆ ਜਾਂ ਸਫਾਈ ਦਾ ਕੰਮ ਕਰਦੇ ਆ, ਹਨਾ, ਜਿਹੜੀ ਕਣਕ ਨੂੰ ਸਾਫ਼ ਕਰਦੇ ਆ, ਸੋ ਉਹਨਾਂ ਦੇ ਜਿਹੜੇ ਪੈਸੇ ਆ, ਆਹ ਦੋ ਚੀਜ਼ਾਂ ਦੇ ਜਿਹੜੇ ਪੈਸੇ ਆ ਉਹ ਕਿਸਾਨ ਤੋਂ ਕੱਟੇ ਜਾਂਦੇ ਆ, ਠੀਕ ਹੈ ਜੀ। ਪਰ ਲਹਾਈ ਜਿਵੇਂ ਕਿ ਹੁਣ ਅੱਜ ਕੱਲ੍ਹ ਤਾਂ ਲਿਫਟ ਵਾਲੀਆਂ ਟਰਾਲੀਆਂ ਹੋ ਗਈਆਂ ਸਾਰੀਆਂ, ਪਰ ਫਿਰ ਵੀ ਇਹ ਲਹਾਈ ਆ ਜਿਹੜੀ ਉਹ ਕੱਟੀ ਜਾਂਦੀ ਆ, ਠੀਕ ਆ। ਇਹ ਉੱਪਰ ਲਿਖਿਆ ਹੁੰਦਾ ਹੈਗਾ, ਆਪਣੇ ਜਿਹੜੇ ਵੀ ਮੰਡੀ ਹੁੰਦੀ ਆ, ਮੰਡੀ ਦੇ ਵਿੱਚ ਇੱਕ ਬੋਰਡ ਲੱਗਿਆ ਹੁੰਦਾ ਹੈਗਾ, ਉਹਦੇ ਉੱਪਰ ਇਹ ਸਾਰੀਆਂ ਚੀਜ਼ਾਂ ਲਿਖੀਆਂ ਹੁੰਦੀਆਂ ਨੇ। ਲਹਾਈ 2.26 ਪੈਸੇ, ਯਾਨੀ ਕਿ 2 ਰੁਪਏ ਤੇ 26 ਪੈਸੇ ਦੀ ਜਿਹੜੀ ਲਹਾਈ ਆ ਉਹ ਇੱਕ ਗੱਟੇ ਦੀ ਆ ਉਹ ਮੰਨੀ ਗਈ ਆ ਇੱਕ ਗੱਟੇ ਦੀ। ਤੇ ਸਫਾਈ ਆ ਉਹਦੇ ਵਿੱਚ ਜਿਹੜੀ 4 ਰੁਪਏ ਤੇ 8 ਪੈਸਿਆਂ ਦੀ ਮੰਨੀ ਗਈ ਆ, ਠੀਕ ਹੈ ਜੀ। ਇਹ ਹੈਗੀ ਆ ਯਾਨੀ ਕਿ ਲਹਾਈ ਤੇ ਸਫਾਈ ਦੇ 6.34, 6 ਰੁਪਏ ਤੇ 34 ਪੈਸੇ ਆ ਜਿਹੜੇ ਉਹ ਇੱਕ ਗੱਟੇ ਦੇ ਕੱਟੇ ਜਾਂਦੇ ਆ ਕਿਸਾਨ ਕੋਲੋਂ ਇਹ, ਠੀਕ ਹੈ ਜੀ। ਇਹ ਮਤਲਬ ਇਹ ਪੈਸੇ ਆ ਜਿਹੜੇ ਉਹ ਕਿਸਾਨ ਕੋਲੋਂ ਇੱਕ ਗੱਟੇ ਦੇ ਕੱਟੇ ਜਾਂਦੇ ਆ। ਹੁਣ ਆਪਣੇ ਕੋਲੇ ਰੇਟ ਸੀਗਾ 1137.5 ਰੁਪਏ, ਹਨਾ, ਆਪਾਂ ਇੱਕ ਗੱਟੇ ਦਾ ਰੇਟ ਕੱਢਿਆ ਸੀਗਾ, ਤਾਂ 6.34 ਜਿਹੜੇ ਰੁਪਏ ਹੈਗੇ ਆ ਉਹ ਇਹਦੇ ਚੋਂ ਘਟਾ ਕੇ ਜਦੋਂ ਆਪਾਂ ਘਟਾਉਣੇ ਆ, ਇੱਥੇ ਨਾ ਘਟਾਓ ਦੀ ਨਿਸ਼ਾਨੀ ਆ ਇਹ, ਜਦੋਂ ਆਪਾਂ ਇਹਨੂੰ ਘਟਾਉਣੇ ਆ ਤਾਂ ਆਪਣੇ ਕੋਲੇ 1131.16 ਇੰਨੇ ਰੁਪਏ ਰਹਿ ਜਾਂਦੇ ਆ ਇੱਕ ਗੱਟੇ ਦਾ ਰੇਟ। ਹੁਣ ਜਦੋਂ ਆਪਾਂ ਇਹਨੂੰ ਗੁਣਾ ਕਰਦੇ ਆ, 130 ਗੱਟਿਆਂ ਦਾ ਆਪਾਂ ਹਿਸਾਬ ਲਾਇਆ ਸੀਗਾ, 1131.16 ਨਾਲ ਗੁਣਾ ਕਰਦੇ ਆ, 147,058, ਯਾਨੀ ਕਿ 1,47,000 ਤੇ 50 ਰੁਪਏ ਇਹ ਆਪਣੇ ਕੋਲੇ ਜਿਹੜੀ ਆ ਅਮਾਉਂਟ ਹੋ ਗਈ ਜੀ। ਇੰਨੇ ਦੀ ਆਪਾਂ ਕਣਕ ਆ ਜਿਹੜੀ ਉਹ ਵੇਚ ਦਿੱਤੀ ਆ ਇਸ ਸੀਜ਼ਨ ਦੇ ਵਿੱਚ। ਇਹ ਗੱਟੇ ਤੁਹਾਡੇ ਕਿੰਨੇ ਵੀ ਹੋ ਸਕਦੇ ਆ। ਸੋ ਸੱਜਣੋ, ਇਸ ਤਰੀਕੇ ਨਾਲ ਤੁਸੀਂ ਨਾ ਇਹ ਜਿਹੜਾ ਕਣਕ ਦਾ ਹਿਸਾਬ ਕਰ ਸਕਦੇ ਹੋ, ਆਪਣੇ ਕੋਲੇ ਕਿੰਨੇ ਗੱਟੇ ਹੋਏ ਆ। ਠੀਕ ਹੈ ਜੀ, ਇਹ ਭਰਤੀ ਤੁਹਾਨੂੰ ਮੈਂ ਦੱਸਤੀ ਸਾਰੇ ਕਾਸੇ ਦੀ। ਇਸ ਗੱਲ ਦਾ ਧਿਆਨ ਨਾਲ ਆਪਾਂ ਨੂੰ ਵੀ ਰੱਖਣਾ ਚਾਹੀਦਾ ਕਿ ਜਦੋਂ ਵੀ ਆਪਾਂ ਜਾਂਦੇ ਹਾਂ ਮੰਡੀ ਦੇ ਵਿੱਚ ਕਣਕ ਲਾਹੁਣ, ਤਾਂ ਇਸ ਤਰੀਕੇ ਨਾਲ ਆਪਣਾ ਕਣਕ ਦਾ ਜਿਹੜਾ ਹਿਸਾਬ ਆ ਉਹ ਕਰ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਤੁਹਾਡੇ ਕੰਮ ਦੀ ਵੀਡੀਓ ਹੈ ਤੇ ਹਰ ਇੱਕ ਮਿੱਤਰ ਤੱਕ ਇਹ ਵੀਡੀਓ ਜਿਹੜੀ ਉਹ ਪਹੁੰਚ ਸਕੇ। ਧੰਨਵਾਦ।